ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਇਹ ਜਿਗ ਜੈਗ ਵਾਲੀ ਲੈਸ ਲਗਾਉਣੀ ਆ। ਦੇਖੋ, ਗਲਾ ਆਪਾਂ ਜੋੜ ਰੱਖਿਆ, ਠੀਕ ਹੈ ਜੀ। ਇਹ ਦੇਖੋ, ਗਲੇ ਦੇ ਬਿਲਕੁਲ ਨਾਲ ਨਾਲ ਆਪਾਂ ਜੜ ਦੇ ਵਿੱਚ ਸੀਨ ਲਗਾ ਰਹੇ ਹਾਂ, ਠੀਕ ਹੈ ਜੀ। ਤੁਸੀਂ ਚੌਕ ਨਾਲ ਵੀ ਨਿਸ਼ਾਨੀ ਲਗਾ ਸਕਦੇ ਹੋ, ਆਪਾਂ ਸੀਨ ਲਗਾ ਰਹੇ ਹਾਂ। ਹੁਣ ਦੇਖੋ ਜੀ, ਇਹ ਆਪਾਂ ਗਲਾ ਉਲਟਾ ਰੱਖ ਲਿਆ, ਇਹਦੇ ਉੱਤੇ ਆਪਾਂ ਸਿੱਧੀ ਲੈਸ ਲਗਾਉਣੀ ਆ। ਦੇਖੋ, ਲੈਸ ਤੁਸੀਂ ਸਿੱਧੀ ਰੱਖ ਕੇ ਬਿਲਕੁਲ ਸੀਨ ਦੇ ਉੱਪਰ ਉੱਪਰ ਸੀਨ ਲਗਾਉਣੀ ਆ। ਇਹ ਦੇਖੋ ਜੀ, ਇਹ ਆਪਾਂ ਨੇ ਸੀਨ ਲਗਾ ਲਈ ਆ। ਹੁਣ ਆਪਾਂ ਦੇਖੋ ਇਸ ਤਰ੍ਹਾਂ ਇਹ ਲਗਾ ਕੇ ਇਹਨੂੰ ਇਸ ਤਰ੍ਹਾਂ ਇਹਦਾ ਕਰੀਜ਼ ਬਣਾ ਲੈਣੀ ਹੈ ਇਹਦੇ ਵਿੱਚ, ਗਲੇ ਦੇ ਉੱਪਰ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਹੁਣ ਤੁਸੀਂ ਇਹ ਫਰੰਟ ਵਾਲਾ ਪੀਸ ਲੈ ਕੇ ਕਮੀਜ਼ ਦਾ, ਇਹਦੇ ਉੱਪਰ ਤੁਸੀਂ ਇਸ ਤਰ੍ਹਾਂ ਗਲਾ ਅਟੈਚ ਕਰਨਾ। ਲੈਸ ਵਾਲਾ ਪਾਸਾ ਤੁਹਾਡਾ ਨੀਚੇ ਹੋਣਾ ਚਾਹੀਦਾ, ਬਿਲਕੁਲ ਸੈਂਟਰ ਦੇ ਵਿੱਚ, ਨਿਸ਼ਾਨ ਤੁਹਾਡਾ ਸੈਂਟਰ ਦੇ ਵਿੱਚ ਆਉਣਾ ਚਾਹੀਦਾ। ਬਿਲਕੁਲ ਜੜ ਦੇ ਵਿੱਚ ਵਿੱਚ ਸੀਨ ਲਗਾਉਣੀ ਹੈ, ਜਿੱਥੇ ਤੁਹਾਡੀ ਪਹਿਲਾਂ ਸੀਨ ਲੱਗੀ ਹੈ ਉਹਦੇ ਬਿਲਕੁਲ ਨਾਲ ਨਾਲ ਉੱਪਰ ਉੱਪਰ ਹੀ ਸੀਨ ਲਗਾਉਣੀ ਆ। ਇਹ ਦੇਖੋ ਜੀ, ਇਹ ਆਪਾਂ ਨੇ ਸੀਨ ਲਗਾ ਲਈ ਆ। ਹੁਣ ਆਪਾਂ ਅੱਧਾ ਅੱਧਾ ਇੰਚ ਕੱਪੜਾ ਰੱਖ ਕੇ ਇਹਦੀ ਕਟਿੰਗ ਕਰ ਦਾਂਗੇ ਬਾਕੀ ਕੱਪੜੇ ਦੀ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਹੁਣ ਆਪਾਂ ਇਹਦੇ ਤੇ ਕੱਚੀ ਸੀਨ ਲਗਾਵਾਂਗੇ ਵੱਡੇ ਬਖੀਏ ਕਰਕੇ। ਇਹ ਦੇਖੋ ਜੀ, ਆਪਣਾ ਇਹ ਗੁੰਮ ਲੈਸ ਆਪਣੀ ਲੱਗ ਗਈ ਗਲੇ ਤੇ। ਇਹ ਦੇਖੋ ਜੀ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।